ਤੁਸੀਂ ਦੱਸੋ, ਇਹਨਾਂ 4 ਸਾਲਾਂ 'ਚ ਕਾਨੂੰਨ ਵਿਵਸਥਾ ਕਿਆ ਸਾਮਾਨਿਆ ਬੰਦੇ ਨੂੰ ਤੁਸੀਂ ਭੈਮੁਕਤ ਕਰ ਪਾਏ? ਚਰਚਾ ਤੇ ਉਸ ਗੱਲ ਤੇ ਹੋਣੀ ਚਾਹੀਦੀ ਹੈ, ਫਲਾਣੇ ਨੇ ਇਹ ਕੀਤਾ, ਫਲਾਣੇ ਨੇ ਉਹ ਬਈ ਉਹ ਠੀਕ ਕੀਤਾ, ਗਲਤ ਕੀਤਾ, ਉਹਦਾ ਪਰਿਣਾਮ ਤੁਹਾਨੂੰ ਸੱਤਾ ਮਿਲੀ ਔਰ ਇੰਨੀ ਪ੍ਰਚੰਡ ਬਹੁਮਤ ਮਿਲਿਆ ਕਿ ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਐਡੀ ਵੱਡੀ ਜਿੱਤ ਕਿਸੇ ਨੂੰ ਨਹੀਂ ਮਿਲੀ। ਉਹਦੇ ਬਾਅਦ ਵੀ ਰੋਣਾ ਰੋਈ ਜਾ ਰਹੇ ਹੋ ਦੂਜਿਆਂ ਦਾ, ਜਵਾਬਦੇਹੀ ਤੁਹਾਡੀ ਹੈ। ਹੁਣ ਜਿਹੜੇ ਪੈਸੇ ਆਣੇ ਹੁੰਦੇ ਆ, ਉਹ ਕੋਈ ਟਰੱਕ ਭਰ ਕੇ ਭੇਜਦੀ ਇਹਨੂੰ ਤਾਂ ਕਿ ਕੇਜਰੀਵਾਲ ਨੂੰ 25% ਭੇਜ ਦੇਣ। ਇਸ ਕਰਕੇ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਦੇ ਦਾ ਪੂਰੀ ਤਰ੍ਹਾਂ ਨਾਲ ਫਲਾਪ ਹੋ ਚੁੱਕੇ ਨੇ ਔਰ ਜਨਤਾ ਵੇਟ ਕਰ ਰਹੀ ਹੈ ਕਿ ਜਿੰਨਾ ਮਰਜ਼ੀ ਬੋਲੀ ਜਾਣਾ। जिला परिषद और ब्लॉक समिति के चुनावों के लिए पार्टी के चुनाव समिति की बैठक है और उसमें जिला अध्यक्षों को बुलाया है, जिला के प्रभारियों को बुलाया है और जो ऑब्जर्वर लगाए थे उनको बुलाया है। तो इस बैठक के बाद पार्टी अपनी सूची जो है वो जारी करेगी। समय पार्टी तय करेगी कि कौन कौन से जिलों की पहले करनी है या शाम तक करनी है, वो इस विषय में हमने आज मीटिंग रखी। ਅੱਜ ਪਾਰਟੀ ਨੇ ਆਪਣੀ ਚੋਣ ਸਮਿਤੀ ਜਿਹੜੀ ਹੈ ਉਹਨੂੰ ਬੁਲਾਇਆ ਹੈ। ਚੋਣ ਸਮਿਤੀ ਦੇ ਅੰਦਰ ਚੋਣ ਸਮਿਤੀ ਦੇ ਇਲਾਵਾ ਜ਼ਿਲ੍ਹਾ ਅਧਿਅਕਸ਼, ਜ਼ਿਲ੍ਹਾ ਪ੍ਰਭਾਰੀ ਔਰ ਜਿਹੜੇ ਅਬਜ਼ਰਵਰ ਲਗਾਏ ਸੀ ਬਲਾਕ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਤੇ ਕੌਣ ਕੌਣ ਪਾਰਟੀ ਵੱਲੋਂ ਚੁਣਾਵ ਲੜਨਗੇ, ਉਹਨਾਂ ਨੂੰ ਤੈਅ ਕਰੇਗੀ ਅੱਜ ਪਾਰਟੀ ਔਰ ਉਸ ਤੋਂ ਬਾਅਦ ਉਹਦੀ ਸੂਚੀ ਜਿਹੜੀ ਹੈ ਉਹ ਜਾਰੀ ਕਰੇਗੀ।
आज माना जाए कि एक
ਸ਼ਰਮਾ ਜੀ,
ਹਾਂ, ਬਿਲਕੁਲ।
ਸ਼ਰਮਾ ਜੀ, ਚੋਣਾਂ ਨੂੰ ਲੈ ਕੇ ਜਿਵੇਂ ਤੁਸੀਂ ਲਿਖੀ ਇਲੈਕਸ਼ਨ ਕਮਿਸ਼ਨ ਨੂੰ ਕਿ ਐਨਓਸੀ ਨਹੀਂ ਦਿੱਤੀ ਜਾ ਰਹੀਆਂ, ਤੁਹਾਨੂੰ ਵੀ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਹੈਗੀ ਹੈ ਨੀਚੇ ਕੈਂਡੀਡੇਟਸ ਲਈ?
ਨਹੀਂ, ਸਰਕਾਰ ਦੀ ਜੋ ਇਹਦਾ ਪੁਰਾਣਾ ਵਿਵਹਾਰ ਰਿਹਾ ਹੈ, ਜਿੰਨੇ ਵੀ ਚਾਹੇ ਮੱਧਵਰਤੀ ਚੁਣਾਵ ਹੋਏ ਨੇ, ਚਾਹੇ ਨਗਰ ਨਿਗਮਾਂ ਦੇ ਚੁਣਾਵ ਹੋਏ ਨੇ, ਅਗਰ ਉਹਦੇ ਤਰੀਕੇ ਨਾਲ ਮੁੱਲਾਂਕਣ ਕਰੀਏ ਤੇ ਪੂਰੀ ਧਾਂਦਲੀ ਹੋਈ ਹੈ, ਲੋਕਤੰਤਰ ਨੂੰ ਖੋਇਆ ਵੀ ਗਿਆ। ਕਿਸੇ ਵੀ ਨਗਰ ਨਿਗਮ 'ਚ aam aadmi party ਬਹੁਮਤ ਨਹੀਂ ਪ੍ਰਾਪਤ ਕਰ ਪਾਈ, ਲੇਕਿਨ ਖਰੀਦੋ ਫਰੋਖਤ ਦੁਆਰਾ ਡਰਾ ਕੇ ਧਮਕਾ ਕੇ ਆਪਣੇ ਮੇਅਰ ਬਣਾਉਣ 'ਚ ਉਹ ਕਾਮਯਾਬ ਹੋਈ ਹੈ। ਇਸ ਕਰਕੇ ਇਹ ਸ਼ੰਕਾਵਾਂ ਤੇ ਸਾਰਿਆਂ ਨੂੰ ਹੈ ਹੀ ਹੈ, ਲੇਕਿਨ ਐਨਓਸੀ ਦੇਣੀ ਚਾਹੀਦੀ ਹੈ। ਲੋਕਤੰਤਰ ਦੇ ਅੰਦਰ ਸਭ ਬੰਦਿਆਂ ਨੂੰ ਅਧਿਕਾਰ ਹੈ ਚੁਣਾਵ ਲੜਨ ਦਾ। ਪਰ ਮੈਨੂੰ ਲੱਗਦਾ ਕਿ ਜੇ ਚੁਣਾਵ ਕਮਿਸ਼ਨ ਨੇ ਜਿਹੜੀ ਗਾਈਡਲਾਈਨ ਦਿੱਤੀ ਹੈ ਕਿ ਸੈਲਫ ਡੈਕਲੇਰੇਸ਼ਨ ਹੀ ਕਾਫੀ ਹੈ, ਤੇ ਉਹਦੇ ਆਧਾਰ ਤੇ ਉੱਤੇ ਕਿਸੇ ਵੀ ਬੰਦੇ ਦਾ ਫਾਰਮ ਰੱਦ ਕਰਨ ਦੀ ਤੇ ਕੋਈ ਗੁੰਜਾਇਸ਼ ਹੈ ਨਹੀਂ ਹੈ। ਫਿਰ ਵੀ ਪੋਲੀਟੀਕਲ ਪਾਰਟੀਆਂ ਨੂੰ ਸਜਗ ਰਹਿਣਾ ਚਾਹੀਦਾ।
ਵਿੱਤ ਮੰਤਰੀ ਨੇ ਕੱਲ੍ਹ ਕਿਹਾ ਕਿ ਬੀਜੇਪੀ ਤੇ ਬਾਕੀ ਜਿਹੜੇ ਸੰਗਠਨ ਨੇ ਇਕੱਠੇ ਹੋ ਕੇ ਦੁਬਾਰੇ ਫੇਰ ਕਿਤੇ ਨਾ ਕਿਤੇ, ਉਹਨਾਂ ਨੇ ਸ਼ਬਦ ਕਾਫੀ ਕਰੈਕਟ ਵਰਤੇ ਨੇ ਕਿ ਵੀ ਚੋਰੀ ਕਰ ਸਕਦੇ।
ਮੈਨੂੰ ਲੱਗਦਾ ਪ੍ਰੈਸ ਕਾਨਫਰੰਸ ਘੱਟ ਸੀ, ਬੌਖਲਾਹਟ, ਭੈ ਔਰ ਆਪਣੀ ਜਿਹੜੀ 4 ਸਾਲ ਦੀ ਕਾਰਗੁਜ਼ਾਰੀ ਉਹਨਾਂ ਨੇ ਕੀਤੀ ਹੈ, ਉਹਦੇ ਤੋਂ ਆਉਣ ਵਾਲਾ ਜਿਹੜਾ 2027 ਦਾ ਰਿਜ਼ਲਟ ਆ ਨਾ, ਉਹ ਉਹਨਾਂ ਨੂੰ ਦਿਖਣਾ ਸ਼ੁਰੂ ਹੋ ਗਿਆ। ਉਹ ਇੱਧਰ ਉੱਧਰ ਦੀਆਂ ਗੱਲਾਂ ਕਰਕੇ, ਪੁਰਾਣੇ ਵਿਸ਼ੇ ਛੇੜ ਕੇ, ਇਹ ਪੁਰਾਣੇ ਮੁੱਦਿਆਂ ਦੇ ਆਧਾਰ ਤੇ ਹੀ ਤੁਸੀਂ ਸੱਤਾ 'ਚ ਆਏ। ਅੱਜ ਜਵਾਬਦੇਹੀ ਤੁਹਾਡੀ ਹੈ। ਤੁਸੀਂ ਦੱਸੋ, ਇਹਨਾਂ 4 ਸਾਲਾਂ 'ਚ ਕਾਨੂੰਨ ਵਿਵਸਥਾ ਕਿਆ ਸਾਮਾਨਿਆ ਬੰਦੇ ਨੂੰ ਤੁਸੀਂ ਭੈਮੁਕਤ ਕਰ ਪਾਏ, ਕਾਨੂੰਨ ਦਾ ਰਾਜ ਦੇ ਪਾਏ? ਕਿਆ ਡਰੱਗਸ ਮਾਫੀਆ ਖਤਮ ਕਰ ਪਾਏ? ਕਿਆ ਗੈਂਗਸਟਰ ਜਿਹੜੇ ਦੰਦਨਾ ਰਹੇ ਨੇ, ਰੋਜ਼ ਹੱਤਿਆਵਾਂ ਹੋ ਰਹੀਆਂ, ਗੋਲੀ ਚੱਲ ਰਹੀ ਹੈ, ਉਹਨੂੰ ਸਮਾਪਤ ਕਰ ਪਾਏ? ਕਿਆ ਜਿਹੜੀਆਂ ਕਮਿਟਮੈਂਟ ਕਿਸਾਨ ਨਾਲ ਕੀਤੀ ਸੀ, ਮਜ਼ਦੂਰ ਨਾਲ ਕੀਤੀ ਸੀ, ਭੈਣਾਂ ਨਾਲ ਕੀਤੀ ਸੀ, ਉਹ ਪੂਰੀ ਕਰ ਪਾਏ? ਚਰਚਾ ਤੇ ਉਸ ਗੱਲ ਤੇ ਹੋਣੀ ਚਾਹੀਦੀ ਹੈ। ਫਲਾਣੇ ਨੇ ਇਹ ਕੀਤਾ, ਫਲਾਣੇ ਨੇ ਉਹ, ਬਈ ਉਹ ਠੀਕ ਕੀਤਾ, ਗਲਤ ਕੀਤਾ, ਉਹਦਾ ਪਰਿਣਾਮ ਤੁਹਾਨੂੰ ਸੱਤਾ ਮਿਲੀ ਔਰ ਇੰਨੀ ਪ੍ਰਚੰਡ ਬਹੁਮਤ ਮਿਲਿਆ ਕਿ ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਐਡੀ ਵੱਡੀ ਜਿੱਤ ਕਿਸੇ ਨੂੰ ਨਹੀਂ ਮਿਲੀ। ਉਹਦੇ ਬਾਅਦ ਵੀ ਰੋਣਾ ਰੋਈ ਜਾ ਰਹੇ ਹੋ ਦੂਜਿਆਂ ਦਾ। ਜਵਾਬਦੇਹੀ ਤੁਹਾਡੀ ਹੈ।
ਬਟ ਬੀਜੇਪੀ the future plan ਹੈ ਵੀ ਆਖਰਕਾਰ ਗਠਬੰਧਨ ਕੀਤਾ ਜਾਵੇ?
ਕੀ ऐसा है कि कैप्टन साहब एल्डर हैं, उन्होंने एक व्यक्तिगत रूप से अपने अपना विचार रखा है, लेकिन पार्टी पहले दिन से क्लियर है, 117 सीटों को ध्यान में रखकर पार्टी अपनी गतिविधियां कर रही है, अपनी योजना बना रही है, अपने संगठन के ढांचे का विस्तार कर रही है और पार्टी के 117 सीटों को लेकर ही आगे जब बढ़ेगी।
ਕੈਪਟਨ ਅਮਰਿੰਦਰ ਸਿੰਘ ਅਕਾਲੀ ਬੀਜੇਪੀ ਦਾ ਕਾਫੀ ਚਰਚਾ 'ਚ ਉੱਠ ਖੜੀ।
मेरा इतना इस पे 117 सीटों पे पार्टी पूरी तनदेही से, संगठनात्मक तरीके से, आंदोलनात्मक तरीके से, जो जो एक चुनाव लड़ने के लिए जरूरी होता है, उसमें लगी हुई है।
ਆਪਸ਼ਨ ਖੁੱਲੀ ਹੈ ਕੋਈ ਨਹੀਂ।
देश का वातावरण और मूड बन रहा है। नरेंद्र भाई मोदी जी का जो देश के लिए उन्होंने अपने 11 साल में किया है, अभी हरियाणा का चुनाव हुआ, उसके बाद महाराष्ट्र का चुनाव हुआ, अभी बिहार का चुनाव हुआ। देश बीजेपी को चाहता है और पंजाब भी बीजेपी को चाहता है। ਪੰਜਾਬ ਇਸ ਲਈ ਬੀਜੇਪੀ ਨੂੰ ਚਾਹੁੰਦਾ ਹੈ ਤਾਂ ਕਿ ਪੰਜਾਬ ਦਾ ਵਿਕਾਸ ਹੋਏ, ਤਾਂ ਕਿ ਪੰਜਾਬ ਦੀ ਤਰੱਕੀ ਹੋਏ, ਪੰਜਾਬ ਚੋਂ ਗੈਂਗਸਟਰ ਖਤਮ ਹੋਣ, ਪੰਜਾਬ ਚੋਂ ਗੁੰਡਾ ਰਾਜ ਖਤਮ ਹੋਏ, ਪੰਜਾਬ 'ਚ ਨਸ਼ੇ ਦੀ ਖਾਤਮਾ ਹੋਏ, ਪੰਜਾਬ ਦੇ ਕਿਸਾਨ ਨੂੰ ਹਰਿਆਣਾ ਦੀ ਤਰਜ਼ ਦੇ ਉੱਤੇ ਐਮਐਸਪੀ ਮਿਲ ਸਕੇ। ਪੰਜਾਬ ਨੇ ਬਹੁਤ ਸੰਤਾਪ ਸਹਿ ਲਿਆ ਔਰ ਇਹ ਲੋਕ ਕੀ ਹੈ, ਹਰ ਵੇਲੇ ਪੰਜਾਬ ਨੂੰ ਵਿਕਾਸ ਦੀ ਰਾਹ ਤੋਂ, ਮੁੱਦਿਆਂ ਤੋਂ ਹਟਾਉਂਦੇ ਨੇ। ਔਰ ਚੀਮਾ ਸਾਹਿਬ ਦਾ ਵੀ ਪ੍ਰੈਸ ਕਾਨਫਰੰਸ ਲਈ ਭਾਸ਼ਣ ਜਿਹੜਾ ਇਹ ਇਸੇ ਤਰਜ਼ ਤੇ ਸੀ ਕਿ ਆਪਣੀਆਂ ਨਲਾਇਕੀਆਂ, ਆਪਣੀਆਂ ਕਮਜ਼ੋਰੀਆਂ, ਸਰਕਾਰ ਦੇ ਦੁਆਰਾ ਭ੍ਰਸ਼ਟਾਚਾਰ ਨੂੰ ਰੋਕਣ 'ਚ ਵੀ ਨਾਕਾਮਯਾਬ ਰਹੇ। ਹੁਣ ਇਲੀਗਲ ਮਾਈਨਿੰਗ ਦੇ ਮਾਮਲੇ 'ਚ ਕਿਉਂ ਨਹੀਂ ਬੋਲ ਰਿਹਾ ਮੁੱਖ ਮੰਤਰੀ? ਤੁਹਾਡੀ ਮੈਨੂੰ ਦੱਸੋ, ਇੱਕ ਵਿਧਾਨ ਸਭਾ ਦਾ ਸਦੱਸਿਆ, ਛੱਡੋ ਬੀਜੇਪੀ ਦੇ ਪ੍ਰਧਾਨ ਦੇ ਨਾਤੇ ਛੱਡ ਦਿਓ, ਇੱਕ ਵਿਧਾਨ ਸਭਾ ਦਾ ਤੁਹਾਡਾ ਸਾਥੀ ਤੁਹਾਨੂੰ ਇਹ ਦਿਖਾਉਂਦਾ ਹੈ, ਤੁਹਾਨੂੰ ਇਹ ਕਹਿੰਦਾ ਹੈ ਕਿ ਇੱਥੇ ਇਲੀਗਲ ਮਾਈਨਿੰਗ ਜਿਹੜੀ ਹੈ, ਜਿਹੜਾ ਬਾਰਡਰ ਦਾ ਏਰੀਆ ਹੈ, ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਇਲੀਗਲ ਮਾਈਨਿੰਗ ਹੁੰਦੀ ਹੈ। ਮੁੱਖ ਮੰਤਰੀ ਦਾ ਸਹਿਜ ਜਵਾਬ ਆਉਣਾ ਚਾਹੀਦਾ ਸੀ ਕਿ ਸਾਡੇ ਸਦੱਸਿਆ ਨੇ ਧਿਆਨ 'ਚ ਲਿਆਂਦਾ, ਮੈਂ ਇਹਦੀ ਜਾਂਚ ਕਰਾਨਾ, ਮੈਂ ਇਹਦੀ ਇਨਕੁਆਇਰੀ ਕਰਾਨਾ, ਮੈਂ ਅਫਸਰਾਂ ਨੂੰ ਪੁੱਛਦਾ। ਉਹਨਾਂ ਲਈ ਤਾਂ ਮੈਂ ਮੁੱਦਾ ਹੀ ਨਹੀਂ, ਮੈਂ ਵੀ ਕਹਿ ਰਿਹਾ ਮੈਂ ਮੁੱਦਾ ਨਹੀਂ ਆ, ਪਰ ਪੰਜਾਬ ਤਾਂ ਮੁੱਦਾ ਹੈਗਾ ਨਾ, ਇਲੀਗਲ ਖਨਨ ਤੇ ਮੁੱਦਾ ਹੈਗਾ ਨਾ। ਅਸ਼ਵਨੀ ਮੁੱਦਾ ਨਹੀਂ ਹੈ, ਪਰ ਇਲੀਗਲ ਖਨਨ ਮੁੱਦਾ ਹੈ। ਇਹ ਵੀ ਮੁੱਦਾ ਹੈਗਾ ਕਿ ਹੜ੍ਹ ਪੀੜਤਾਂ ਨੂੰ ਹੁਣ ਤੱਕ ਤੂੰ ਕਿੰਨੀ ਰਾਹਤ ਦੇ ਪਾਇਆ, ਕਿਆ ਇਹ ਮੁੱਦਾ ਨਹੀਂ ਹੈ? ਫਿਰ ਮੁੱਦਾ ਕੀ ਹੈ? ਕੇਜਰੀਵਾਲ ਨੂੰ ਖੁਸ਼ ਕਰਨਾ। ਔਰ ਉਹ ਹਰ ਵੇਲੇ ਉਹ ਸਵਾਲ ਚੁੱਕਦਾ ਹੈ ਜਿਹਦਾ ਕੋਈ ਹੁਣ ਜਿਹੜੇ ਪੈਸੇ ਆਣੇ ਹੁੰਦੇ ਆ, ਉਹ ਕੋਈ ਟਰੱਕ ਭਰ ਕੇ ਭੇਜਦੀ ਇਹਨੂੰ ਤਾਂ ਕਿ ਕੇਜਰੀਵਾਲ ਨੂੰ 25% ਭੇਜ ਦੇਣ। ਅਲੱਗ-ਅਲੱਗ ਹੈਡ ਦੇ ਅੰਦਰ ਇਹਨਾਂ ਚੀਫ ਸੈਕਟਰੀ ਬੋਲੇ ਨਾ ਨਹੀਂ ਆਏ। ਓਏ 12,500 ਕਰੋੜ ਰੁਪਇਆ ਡਿਜ਼ਾਸਟਰ ਫੰਡ ਦਾ ਡਕਾਰ ਮਾਰ ਗਏ ਹੋ, ਕਿੱਥੇ ਆਓ? ਉਹਦੇ ਤੇ ਚਰਚਾ ਕਰੇ ਨਾ। ਸੜਕਾਂ ਲਈ ਕਿੰਨਾ ਪੈਸਾ ਆਇਆ, ਪੰਚਾਇਤਾਂ ਦੇ ਲਈ ਹੁਣ ਕਿੰਨਾ ਪੈਸਾ ਆਇਆ, ਸਕੂਲ ਜਿਹੜੇ ਟੁੱਟੇ ਉਹਨਾਂ ਦੇ ਲਈ ਕਿੰਨਾ ਪੈਸਾ ਆਇਆ, ਹੈਲਥ ਲਈ ਕਿੰਨਾ ਪੈਸਾ ਆਇਆ, ਜੋੜ ਕਰੇ ਨਾ ਉਹਦਾ। ਲੇਕਿਨ ਕਿਉਂਕਿ ਹੁਣ ਇਹ ਜਿੰਨਾ ਵੀ ਇਹ ਚੈੱਕ ਵੰਡੇ ਕਰਦੇ ਨੇ ਘਰ ਦੀ ਉਸਾਰੀ ਦੇ, ਕਿਹਦੇ ਨੇ? ਨਾ ਸ਼ੁਕਰਾ ਦੀ ਸਰਕਾਰ ਹੈ। ਇਹ ਕਹਿਣ ਚ ਦਹੀਂ ਜੰਮ ਜਾਂਦਾ ਮੂੰਹ ਚ ਕਿ ਨਹੀਂ, ਇਹ ਜਿਹੜਾ 37,000 ਕੇ ਜਿਹੜੇ ਘਰ ਬਣ ਰਹੇ ਨੇ ਜੀ, ਇਹ ਮੋਦੀ ਸਾਹਿਬ ਦੇ ਪੈਸੇ ਦੇ ਨਾਲ ਬਣ ਰਹੇ। ਕੀ ਇਤਰਾਜ਼ ਹੈ? ਇਸ ਕਰਕੇ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਦੇ ਦਾ ਪੂਰੀ ਤਰ੍ਹਾਂ ਨਾਲ ਫਲਾਪ ਹੋ ਚੁੱਕੇ ਨੇ ਔਰ ਜਨਤਾ ਵੇਟ ਕਰ ਰਹੀ ਹੈ। ਇਹ ਜਿੰਨਾ ਮਰਜ਼ੀ ਬੋਲੀ ਜਾਣਾ, ਅੱਜ ਜਨਤਾ ਇਸ ਗੱਲ ਦੇ ਉੱਤੇ ਪੂਰੀ ਤਰ੍ਹਾਂ ਸਹਿਮਤ ਹੈ ਕਿ ਡਿਜ਼ਾਸਟਰ ਫੰਡ ਦਾ ਪੈਸਾ ਇਹਨਾਂ ਨੇ ਖੁਰਦ-ਬੁਰਦ ਕਰਤਾ ਹੈ। ਲੋਕਾਂ ਨੂੰ ਪਤਾ ਹੈ ਔਰ ਲੋਕਾਂ ਨੂੰ ਇਹਨਾਂ ਤੋਂ ਉਮੀਦ ਵੀ ਨਹੀਂ। ਇਸ ਕਰਕੇ ਚੀਮਾ ਸਾਹਿਬ, ਜਵਾਬ ਦਿਓ, 4 ਸਾਲ ਚ ਤੁਸੀਂ ਕੀ ਕੀਤਾ ਹੈ? ਇਹ ਨਾ ਪੁੱਛੋ ਕਿ ਫਲਾਣੇ ਨੇ ਇਹ ਕਰਤਾ, ਫਲਾਣੇ ਨੇ ਇਹ ਕਰਤਾ।